ਹਾਂ, ਉਹ ਨਾ ਬੱਬੇ ਸਾਰਾ ਟੱਬਰ ਹੀ ਪੈ ਗਿਆ ਓਏ।
ਮਾਂ ਕਬਾਲੀ
ਇੱਕੂ ਦੇ ਪਕੜਨਾ ਵਾ, ਖਲਾਰਾ ਬਾਕੀ ਪੂਰਾ ਪਿਆ ਵਾ।
ਇੱਕੂ ਤੇ ਖਿੱਚ ਦੇਣਾ ਕੰਮ ਅਸੀਂ ਵੇਖੀ। ਮਿਰਚਾਂ ਪਾ ਪਾ ਮਾਰ ਦੇਣੇ ਸਾਰੇ ਵੇਖੀ।
ਜਿਹੜੇ ਸਰਦੇ ਆ ਮਿਰਚ ਤਾਂ ਲੜੀ ਏ।
ਮਿਰਚਾਂ ਪਾ ਪਾ ਮਾਰ ਦੇਣੇ ਸਾਰੇ ਹੀ।
ਲਓ ਵੀ ਪੂਰੇ ਟੇਬਲ ਟੂਬਲ ਪੂਰੇ ਐ ਜਿੱਦਾਂ ਹੁੰਦੇ ਨਹੀਂ ਐ, ਉਹੀ ਫੀਲਿੰਗ ਆਉਂਦੀ। ਪੂਰਾ ਕੰਮ ਚੱਲ ਰਿਹਾ। ਬਾਜੀ ਕਿੱਦਾਂ ਦਾ ਬਣਿਆ ਜੇ?
ਆਹ ਵੇਖ ਲਓ ਕਿੱਦਾਂ ਦਾ ਬਣਿਆ, ਉਂਗਲਾਂ ਚੱਟਣ ਡੇ ਆਪਾਂ।
ਪੂਰਾ ਆਨੰਦ ਵੱਜਾ, ਪੂਰਾ ਆਨੰਦ। ਬਾਕੀ ਆ ਹੁਣ ਜਾਣ ਲੱਗਿਆ ਸਪਾਈਸ ਵੀ ਕਰਕੇ ਜਾਵਾਂਗੇ। ਵੱਡੇ ਮੈਂ ਜਾ ਲੱਗਣ ਓ ਜਾ ਓਏ ਦੱਦੂ। ਉਧਰ ਬੰਦੇ ਖੁੱਲ ਗਿਆ। ਓ ਜਾ। ਤੇ ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਜਿੱਦਾਂ ਕਿ ਤੁਹਾਨੂੰ ਪਤਾ ਵਾ, ਆਹ ਮੁੰਡੇ ਅੱਜ ਸਕੂਲੋਂ ਸ਼ੁਰੂ ਹੋ ਗਏ ਆ। ਸਕੂਲੋਂ ਕਹਿਣ ਡਿਆ ਵਾ ਬੰਬੀ ਤੇ ਆ ਗਏ ਆ।
ਹਾਂਜੀ, ਪੇਪਰ ਹੋਏ ਤੇ ਹੁਣ ਮੁੰਡੇ ਮਾੜੇ ਇਕੱਠੇ ਹੋਏ ਸਾਰੇ ਜਾਣੇ।
ਪੁਰਾਣੇ ਯਾਰ ਮਿੱਤਰ ਸਾਰੇ ਇਕੱਠੇ ਹੋਏ ਆ।
ਆਂਦੇ ਮਹਿਫਲ ਲਾਉਣੀ ਬੰਬੀ ਤੇ, ਤੇ ਆਪਾਂ ਲਿਆਂਦਾ ਹੁਣ ਮੀਟ ਮਾਟ ਡਏ ਲੋਕ।
ਮੀਟ ਲਿਆਂਦਾ ਵਾ ਕੀ ਹੁਣ ਫਨ ਫੁਨ ਹੋਊਗਾ, ਤੁਸੀਂ ਸਾਰਾ ਵੇਖਿਓ, ਬਣੇ ਰਹੋ। ਮੁੰਡੇ ਸਾਰੇ ਯੂਨੀਫਾਰਮ 'ਚ ਹੀ ਆ, ਇੱਕ ਦੋ ਜਾਣੇ ਹੀ ਆ। ਉਹਦਾ ਪਰਮ ਪੁਰਮ ਹੋ ਗਿਆ ਇੱਥੇ ਹੀ, ਉਹਨਾਂ ਨੇ ਮਗਰੋਂ ਥੋੜੇ ਬਹੁਤਾ ਸਮਾਨ ਲਿਆਂਦਾ ਵਾ। ਹੁਣ ਵੇਖੋ ਤਿਆਰੀਆਂ ਚੱਲਣ ਡੀਆਂ ਪੂਰੀਆਂ ਜੋਰਾਂ ਸ਼ੋਰਾਂ 'ਚ। ਤੁਹਾਨੂੰ ਸ਼ੋਟ ਵਿਖਾਉਨੇ ਆ, ਕਰੋ ਚੈੱਕ।
ਸਾਨਾ ਦਲੀ ਭੋਰ।
ਹਾਂਜੀ ਗੋਪੀ ਜੀ, ਸ਼ੈਫ ਸਾਡੇ, ਦੱਸੋ ਹਾਂ ਕੀ?
ਹਾਂ ਹਾਂ, ਅੱਗ ਤੇ ਬਾਲ ਲਈਏ ਪੈਟਰੋਲ।
ਚਲੋ ਆਇਆ ਚੁੱਲ੍ਹਾ ਵਿਖਾ ਕੇ ਆਈਏ ਇਹਨਾਂ ਨੂੰ।
ਬਾਲਣ ਲੱਗਾ ਵਾ।
ਬਾਕੀ ਇੱਧਰ ਚੁੱਲ੍ਹਾ ਪੂਰਾ ਰੈਡੀ ਆ ਤੇ ਉੱਧਰੋਂ ਆ ਗਏ ਵਿਜੇ ਹੋਣੀ ਵੀ। ਵੰਸ਼ ਮੈਂ ਕਿਹਾ ਵਲੋਗ ਬਣਾ ਹੀ ਲਈਏ ਚਾਹੀਦਾ। ਤੇ ਬਾਕੀ ਬਣੇ ਰਹੋ, ਫਨ ਪੂਰਾ ਹੋਊਗਾ, ਵਲੋਗ ਸਾਰਾ ਹਾਸੇ ਵਾਲਾ ਹੋਊਗਾ ਤੇ ਬਸ ਚਿੱਲ ਫਾਨੀ ਹਣ ਬਣੇ ਰਹੋ ਬਸ, ਵਲੋਗ ਸਕਿਪ ਨਾ ਕਰਿਓ।
ਹਾਂਜੀ ਮਿੱਤਰੋ, ਤੁਹਾਨੂੰ ਜਿੱਦਾਂ ਪਤਾ ਵਾ ਵੀ ਅੱਜ ਅਸੀਂ ਪ੍ਰੋਗਰਾਮ ਹੈ ਸਿਮਰਨ ਦੇ ਹੈਪੀ ਬਰਥਡੇ ਸਿਮਰਨ ਉਹ ਗਿਆ ਵਾ ਤੇ ਉਹਦੇ ਹੈਪੀ
ਹਾਂਜੀ, ਉਹ ਲੈ ਗਿਆ ਉਹ ਸੱਦੇ ਮੁੰਡੇ ਆਉਂਦੇ ਵੱਡੇ ਵਾਲਾ ਤੇ ਮੰਮਾ ਸ਼ਾਮਾਂ ਨੂੰ ਆ। ਆ ਦੂਜਾ ਕਹਿਣ ਡਿਆ ਵਾ ਜਿੱਦਾਂ ਆਪਣਾ ਕੀਤਾ ਜਿਹੜਾ।
ਉਹ ਸ਼ਾਮਾਂ ਨੂੰ ਉਹਦਾ ਹੈਪੀ ਬਰਥਡੇ, ਮਤਲਬ ਵੀ ਅੱਜ ਅਸੀਂ ਆਖਿਆ ਉਹ ਤੋਂ ਪਹਿਲਾਂ ਸਰਪ੍ਰਾਈਜ਼ ਦੇ ਦਈਏ ਉਹਨੂੰ ਵੀ ਕਿੱਦਾਂ ਚੱਲਣ ਡਿਆ ਕੰਮ।
ਹਾਂ,
ਬਾਕੀ ਵੀਰ ਕਿੱਦਾਂ ਤੂੰ ਦੱਸ ਸਾਨੂੰ ਕਿੱਦਾਂ ਮੀਟ ਦਾ?
ਵਧੀਆ, ਠੀਕ ਆ।
ਕਿੰਨੇ ਕਿਲੋ ਲਿਆਂਦਾ ਜੇ?
ਓਕੇ, ਐ ਵਧੀਆ ਚੱਲਣ ਡਿਆ।
ਛੇ ਕਿਲੋ ਮੀਟ ਆ ਤੇ ਬਾਕੀ ਇੱਕ ਕਿਲੋ ਉਹਨਾਂ ਨੇ ਵੱਧ ਪਾਤਾ ਵਾ।
ਛੇ ਕਿਲੋ ਮੀਟ ਲਿਆਂਦਾ।
ਹਾਂ, ਉਹ ਤਾਂ ਕਿ ਵਿਜੇ ਦੀ ਵਾਕ ਵੀ ਸੀ ਨਾ ਖੜਿਆ ਨੀ ਮਾਮਾ, ਗੱਲ ਨਹੀਂ ਕਰਾਈ ਇਹਦੀ, ਤੈਨੂੰ ਪਤਾ ਢਿੱਲੋਂ ਆ।
ਬਾਕੀ ਵੀਜ਼ਾ ਨੇ ਖੜਿਆ ਹੀ ਨਹੀਂ ਨਾਲ। ਨਾ ਨਾ, ਨੋ ਬੇਬੀ। ਹਾਂ,
ਆਉਣ ਲੱਗਾ ਵਾ।
ਬਾਕੀ ਉਹ ਵੀ ਜਿਹੜਾ ਪਿਆਜ਼ ਕੱਢਣ ਡਿਆ ਵਾ, ਉਹਦੀ ਸਿਰ ਤੇ ਸਭ ਕੁਝ ਹੋਇਆ ਵਾ।
ਹਾਂ, ਜ਼ਿੰਮੇਵਾਰੀਆਂ ਨਿਭਾਈਆਂ ਜਾਣ ਡੀਆਂ।
ਹਾਂਜੀ, ਇਹ ਬਹੁਤ ਵਧੀਆ ਬੰਦਾ। ਬਾਕੀ ਚਿੱਲ ਕਰਨ ਦੇ।
ਹਾਂ, ਬਾਕੀ ਇਧਰ ਅੱਗ ਨਹੀਂ ਬਲਣ ਦੀ ਤੇ ਥੋੜੀ ਜੀ ਦੁਵਿਧਾ ਆਉਣ ਡਈ ਆ, ਇਹ ਕੋਈ ਨਹੀਂ।
ਪੈਟਰੋਲ ਕੱਢੋ ਪੈਟਰੋਲ।
ਉਹ ਕੱਢ ਪੈਟਰੋਲ ਬਾਹਰ ਗੱਡੀ, ਪੈਟਰੋਲ ਇਹ ਚੋਂ ਕੱਢ ਲਾ। ਉਹ ਕੀ ਹੋ ਗਿਆ ਵਾ? ਤੇ ਬਾਕੀ ਇੱਧਰ ਆ ਵੰਸ਼, ਮਾੜਿਆ ਟੂਰ ਦੇ ਕੇ ਆਈਏ।
ਨਹੀਂ, ਮੈਂ ਇਹਨੂੰ ਕਿੱਲਾ ਵਿਖਾ, ਆਪਣਾ ਫਾਰਮ ਵਿਖਾ ਦੇਵਾਂ।
ਉਹ ਨਹੀਂ ਬਾਚੋ, ਉਹ ਮਾਮਾ ਥੱਕ ਜਾਣਾ ਇਹਨੇ ਵੇਂਦੇ ਵੇਂਦੇ ਨੇ, ਬਹੁਤ ਜ਼ਿਆਦਾ ਪੜਦਾ।
ਉਹ ਕਿੱਲਾ ਵਿਖਾ। ਘਰੇ ਅਸੀਂ ਇਹਨੇ ਇਹਨੇ ਕਹਿ ਕੇ ਆਏ ਆ ਵੀ ਅਸੀਂ ਚੱਲੇ ਆ ਮੋਟਰਸਾਈਕਲ ਦੀ ਸਰਵਿਸ ਕਰਾਉਣ, ਤੇ
ਹਾਂ
ਬਸ ਮੈਂ ਹੁਣ ਕਹਿ ਘਰ ਦੀ ਚੱਲੇ।
ਹੁਣ ਹੁਣ ਫੇਰ ਇਹਨੇ ਕਹਿਦਾ ਕਰ ਚੱਲੇ ਘਰ ਦੀ।
ਚੱਲ ਕਾਦੀ ਗਿਆ ਦੂਰ ਆ, ਹਾਂ ਲੱਗ ਗਈ ਆ।
ਘਰ ਦੀ ਮੰਮੀ ਨੇ ਘਰ ਦੀ ਮੰਮੀ ਨੇ ਪਕੌੜੇ ਬਣਾਏ ਆ, ਬਣੇ ਬਣੇ ਆ।
ਬਣੇ ਆ, ਚੱਲ ਕੋਈ ਨਹੀਂ, ਚੱਲ ਜਾਂਗੇ ਸਾਡੇ ਦਿਨ ਉਧਰ ਨੂੰ,
ਕਿਹਦੀ ਖਾ ਕੇ ਨਾ ਉਹ ਪਕੌੜੇ ਖਾਏ ਆਣਗੇ।
ਉਹ ਫਿਰ
ਕੋਈ ਨਹੀਂ।
ਕਹਿੰਦੇ ਕੁਝ ਖਾ ਕੇ।
ਤੈਨੂੰ ਪੈਟਰੋਲ ਪਾਈਏ ਸਾਰੇ ਹੋਸ਼ ਆਸ਼ ਆਵੇ ਤੈਨੂੰ ਪੀ
ਮੈਂ ਕਿਹਾ
ਜਾ ਉਹ ਭਰਾ ਪੈਟਰੋਲ ਚਲਾ।
ਉਹ ਮਰਨਾ।
ਬਾਕੀ ਆ ਜਿੱਥੋਂ ਤੁਸੀਂ ਸਨੈਪ ਤੋਂ ਵੇਖਦੇ ਹੋਗੇ, ਵੀਡੀਓ ਵੇਖਦੇ ਹੋਗੇ, ਲੋਕੇਸ਼ਨ ਆਓ ਆ
ਹਾਂਜੀ, ਉਹ ਤੁਹਾਨੂੰ ਪਤਾ ਆਇਆ ਤਾਰ
ਹੈ। ਬਾਕੀ ਬੋਤਲਾਂ ਤੇ ਸੁੱਟੀਆਂ, ਉਹਨਾਂ ਨੇ ਪਤਾ ਕੰਮ ਚਿਲਡ ਹੋਊਗਾ, ਚਿਲਡ ਚਿਲਡ।
ਕੰਮ ਚਿਲਡ ਹੋਊਗਾ।
ਬਾਕੀ ਯਾਰ ਸਾਰੇ ਭਰਾ ਨਸ਼ੇ ਪੱਤੇ ਤੋਂ ਦੂਰ ਰਹੋ, ਇਹ ਕੰਮਾਂ ਵੱਲ ਉਹ ਇਹਨਾਂ ਵੱਲ ਦੋ ਜਿਹੜੇ ਆ ਨਸ਼ੇ ਪੱਤੇ ਵਾਲੇ ਪਾਸੇ ਨਾ ਜਾਓ।
ਦੂਰ ਰਹੋ, ਘੱਟ ਧਿਆਨ ਦਿਓ। ਇਹ ਇਹ ਬਹੁਤ ਵਧੀਆ। ਬਾਕੀ ਕਿਹੜਾ ਮੇਰਾ ਭਰਾ ਬੀਰਾਂ ਬੂਣਾ ਪੀਂਦਾ ਵਾ, ਸਭ ਕੁਝ ਸਭ ਕੁਝ ਛੱਡ ਦੋ ਤੇ ਕੁਝ ਨਹੀਂ ਰੱਖਿਆ ਕੰਮਾਂ 'ਚ।
ਹਾਂਜੀ, ਬਾਕੀ ਯਾਰਾਂ ਮਿੱਤਰਾਂ ਨਾਲ ਬਹੁਤ ਮਿਲੋ, ਕਿਉਂਕਿ ਹਾਂ ਤੁਹਾਨੂੰ ਜਿੱਦਾਂ ਪਤਾ ਪਲੱਸ ਟੂ ਮੁੱਕਣ ਵਾਲੀ ਆ, ਜਦੋਂ ਮੁੱਕ ਗਈ ਫਿਰ ਸਾਰੇ ਯਾਰ ਮਿੱਤਰ ਤੁਹਾਨੂੰ ਪਤਾ ਹੀ ਆ, ਫਿਰ ਹੌਲੀ ਹੌਲੀ ਵਿਛੋੜਾ ਪੈ ਜਾਣਾ।
ਤੇ ਬਾਕੀ ਯਾਰਾਂ ਮਿੱਤਰਾਂ ਨਾਲ ਚਿੱਲ ਫਨ ਕਰੋ ਤੇ ਫੇਰ ਸਾਡੇ ਜਿਵੇਂ ਬੰਦਾ ਖਿਸਕ ਜਾਣਾ ਵਾ ਦਿਲ, ਫਿਰ ਇਹਦੀ ਫਲੈਟ ਸਿੱਧੀ ਅਮਰੀਕਾ ਦੀ, ਤੇ ਤੁਹਾਨੂੰ ਪਤਾ ਵਾ ਵੀ ਕਿੱਦਾਂ ਇਹਦੀ ਫਾਈਲ ਦੇ ਕਾਗਜ਼ ਕੂਗਜ਼ ਲਾਏ ਆ।
ਲਾਏ ਵੀਜ਼ਾ ਦੇ ਘਰੇ ਪਿਆ ਵਾ,
ਵੀਜ਼ਾ ਕਿਹੜੇ ਪਿਆ ਤਾਂ ਅਸੀਂ ਕਢਾਉਣ ਨਹੀਂ ਡੇ ਵੀ ਫੇਰ ਸਾਡਾ ਦਿਲ ਨਹੀਂ ਲੱਗਣਾ, ਤੁਹਾਨੂੰ ਪਤਾ ਵਾ ਵੀ ਆੜੀ ਅਸੀਂ ਪੱਕੇ।
ਕਿਹੜਾ ਉਹਨੇ ਡੇ। ਹਾਂ ਤੇ ਚਲੋ ਹੁਣ ਤੁਹਾਨੂੰ ਸ਼ੋਰਟ ਵਿਖਾਈ ਜਾਵਾਂਗੇ। ਬਾਕੀ ਆਹ ਫੋਨ 'ਚ ਬੈਟਰੀ ਲੋ ਹੋ ਗਈ ਹੈ ਤੇ ਵਲੋਗ ਹੁਣ ਬਣੂਗਾ ਦੂਜੇ ਫੋਨ 'ਚੋਂ।
ਹਾਂਜੀ,
ਬਾਕੀ ਖਾਦ ਵੀ ਪੈਣ ਡਈ ਆ, ਤੇ ਜਦੋਂ ਜਿੰਨਾ ਟਾਈਮ ਨਹੀਂ ਜੇ ਲੇਟ ਹੋ ਗਏ ਫਿਰ ਯੂਨੀਫਾਰਮ ਲਵਾਵਾਂਗੇ ਇਹਨਾਂ ਦੀ, ਫਿਰ ਤੁਸੀਂ ਵੇਖਿਓ ਬਣਦਾ ਕੀ ਆ।
ਕੰਮ ਅਸੀਂ ਕੰਟੀਨਿਊ ਕਰਨ ਦੇ ਨਾਲ ਨਾਲ। ਹਾਂਜੀ, ਕੰਟੀਨਿਊ ਕਰਾਂਗੇ। ਫੇਰ ਆ ਪਜਾਮਾ ਲਾਵਾਂਗੇ, ਕੱਛਾ ਪਵਾਵਾਂਗੇ। ਹਾਂਜੀ,
ਮਰਜੀ ਆ। ਕਿੰਨੇ ਕਿਲੋ ਆ? ਤਿੰਨ ਕਿਲੋ। ਉਹ ਛੇ ਕਹਿਣ ਡਿਆ, ਤੂੰ ਤਿੰਨ ਕਹਿਣ ਡਿਆ।
ਛੇ ਕਿਲੋ ਹੀ ਆ।
ਬਰੈਡੀ ਬੜੇ ਲੈਣ ਤੇ ਆ ਤੇ ਇਹਦੇ ਮੁੱਕਣੇ ਨਹੀਂ ਸਾਡੇ ਕੋਲ।
ਮੁੱਕਣਾ ਕਿਉਂ ਨਹੀਂ ਆ?
ਮੁੱਕਣੇ ਗਣ ਤੂੰ ਛੱਡਣਾ ਕੁੱਖ ਨਹੀਂ।
ਅੱਜ ਜਿੰਨੇ ਸਕੂਲੋਂ ਆਏ ਵੇਖੀ ਬਣਦਾ ਕੀ ਆ।
ਆਵੇ ਹਾਂ ਦਿਲ ਹਸੀ ਨਾਲ ਵਾ।
ਭੁੱਖ ਲੱਗੀ ਸਵੇਰ ਦੀ ਇਹਨੂੰ।
ਹੌਸਲੇ ਤਾਂ ਕੱਢਾਂਗੇ। ਚਲਾ ਚਲੀਏ ਉਧਰ। ਤੇ ਬਾਕੀ ਇਧਰ ਆ, ਜਿੰਨੇ ਵੀ ਰਾੜੇ ਪੜਦੇ ਸਕੂਲਾਂ ਸਕਾਲਾਂ 'ਚ ਰੌਣਕ ਮੇਲਾ ਲਾ ਲਿਆ ਕਰੋ।
ਮੈਂ ਪਹਿਲਾਂ ਨਹੀਂ
ਲੂਣ ਕਮੇਲਾ ਇਹੋ ਜਿਹਾ ਲੱਗਣਾ ਨਹੀਂ ਪਰ ਕੋ ਪੂਰਾ ਹੀ ਲਾਉਨੇ ਆ, ਜਿਗੜਾ ਚਾਹੀਦਾ ਲੈ।
ਆਹੋ ਇਹ ਗੱਲਾਂ ਤੇਰੀਆਂ ਹੈਗੀਆਂ। ਬਾਕੀ ਤਾਜ ਤੂਜ ਹੁਣੀ ਜਿਹੜੇ ਆਏ ਬੱਚੇ ਨਵੇਂ, ਬਾਕੀ ਸਾਡਾ ਵੀਰ ਦੁਬਈ ਵਾਲੇ, ਦੁਬਈ ਵਾਲੇ ਵੀਰ ਆਪਣੇ।
ਗੋਪੀ ਬਾਹਰੋਂ ਆਇਆ ਵਾ ਇਹ ਦੁਬਈ ਦਾ ਵੀਰ।
ਹੋਰ ਕਿੱਦਾਂ ਉੱਥੇ ਮਾਹੌਲ ਚੱਲ? ਵਧੀਆ, ਓਕੇ ਰਿਪੋਰਟਾਂ।
ਇਹਨੂੰ
ਆ ਜਾਓ ਆ ਜਾਓ, ਉੱਥੇ ਬਹਿਨੇ ਆ।
ਕੋਈ ਨਾ ਮੈਂ ਆ ਗਿਆ।
ਤੇ ਬਾਕੀ ਮੈਂ ਕਿਹਾ ਵੀਰੇ ਫਿਰ ਵਲੋਗ ਚਾਲੂ ਰੱਖੀਏ ਨਾ, ਵਲੋਗ ਮੈਂ ਕਿਹਾ ਚਾਲੂ ਰੱਖੀਏ, ਅੱਗੇ ਘਾਟਾ ਇੱਕੂ ਦੇ ਪਕੜਨਾ ਵਾ।
ਹੋਇਆ ਹੋਇਆ ਚਾਲੂ ਅਸੀਂ ਪਾ ਦੇਣਾ ਵਾ, ਫੇਰ ਇੱਕੂ ਤੇ ਪਾ ਦੇਣਾ ਵਾ, ਇੱਕੂ ਤੇ ਖਿੱਚ ਦੇਣਾ ਕੰਮ ਅਸੀਂ ਵੇਖੀ।
ਖਲਾਰਾ ਬਾਕੀ ਪੂਰਾ ਪਿਆ ਵਾ,
ਮਿਰਚਾਂ ਪਾ ਪਾ ਮਾਰ ਦੇਣੇ ਸਾਰੇ ਵੇਖੀ,
ਜਿਹੜੇ ਸਰਦੇ ਆ। ਮਿਰਚ ਤਾਂ ਲੜੀ ਏ।
ਮਿਰਚਾਂ ਪਾ ਪਾ ਮਾਰ ਦੇਣੇ ਸਾਰੇ।
ਵੰਸ਼ ਕੋ ਆਏ ਓਏ ਗੁੰਡੀ ਮੋਸ਼ ਟੇਢੀ ਪੱਗ।
ਪਾ ਦੇ ਓਏ, ਪਾ ਦੇ ਪਾ ਦੇ ਪਿਆਜ਼ ਪਾ ਦੇ, ਅੱਗ ਲੱਗ ਜਾਣੀ।
ਆਹ ਨਹੀਂ ਉਹਨੇ ਨੂੰ ਕੰਮ ਗਿਆ ਸੀ, ਉਹ ਪੁੱਛਣ ਡਿਆ।
ਉਹ ਲੈ ਫੜੋ ਫੜੋ, ਮੈਂ ਤੇਲ ਦੀ ਕਮੀ ਆ ਗਈ।
ਓਏ
ਲਓ ਲਓ,
ਹਾਂ ਇਹਨਾਂ ਮੁੱਦੀ ਹਜੇ ਆ ਮਾਰ ਚੱਲਾ ਨਹੀਂ ਐ।
ਉਹ ਮਾਰ ਚਲਾ ਗਿਆ।
ਸੁੱਟ ਦੇਗਾ ਕੋਈ ਨਹੀਂ ਹੁੰਦਾ ਫਿਰ ਕੀ ਹੈ।
ਸੁੱਟ ਦੇ ਜੇ,
ਸਾਈਡ ਤੇ ਇੱਟ ਲਾ ਦੋ ਇੱਕ।
ਸੁੱਟ ਦੇ ਫਿਰ ਤੇਲ।
ਹਾਂ ਤੇਰਾ ਸੁੱਟਦਾ
ਸੁੱਟਦਾ ਸਾਰੇ ਕੱਚਾ ਨਾ ਰਵੇ। ਅੱਗੇ ਨੂੰ ਸੁੱਟਦਾ ਸੁੱਟ ਦੇ ਸੁੱਟ ਦੇ। ਹੋਰ ਲਿਆਵਾਂ? ਬਸ
ਬੜਾ ਵਾ ਭਰਾ ਤੇਲ ਸਾਲਿਆ, ਤੇਲ ਨਾ ਨਹਾਉਣਾ ਵਾ,
ਬੜਾ ਵਾ।
ਆ ਰਹਿਣ ਦੇ, ਇੱਥੇ ਥੱਲੇ ਲਾਉਣੀ ਆ।
ਨਹੀਂ ਨਹਾਉਣਾ ਉਹਨਾਂ ਤੇਲ ਨਾਲ।
ਓਏ ਯਾਰ, ਬੰਦਾ ਨਾ ਕੋਈ ਸਾਡੇ ਗੱਲ ਤੇ
ਓਏ
ਹੁਣ ਪਤਾ ਵੇਖਿਆ ਕਿੱਦਾਂ
ਓ ਇੱਧਰ ਆ, ਕਿੱਥੇ ਲਾਵਾਂ?
ਬੋਲ ਮਾਰ ਡਿਆ ਯਾਰ ਵੇ,
ਨਹੀਂ ਮਾਰਦਾ ਬੋਤਲ ਉਹ ਮਰਿਆਂ ਦੇ ਬੋਤਲ ਨੂੰ ਅੱਗ ਲਾਉਣੀ ਆ।
ਏਦਾਂ ਨਾ ਕਰ ਯਾਰ ਵੇਲਾ।
ਜਿੱਦਾਂ ਐਂਟੀਆਂ ਨੂੰ ਨੀ ਲੱਗਦੀ ਸੀਨੇ ਤੇ।
ਮੇਰੀ ਗੱਲ ਸੁਣ, ਇੰਨਾ ਇਹ ਉਦੋਂ ਇੰਨਾ ਕਿੰਨਾ ਸੜ ਜਾਣਾ।
ਕੀ ਮਸਲਾ ਹੋ ਗਿਆ ਵਾ?
ਸ਼ੀਸ਼ਾ ਸ਼ੀਸ਼ਾ ਚੁੱਕਿਆ ਗਿਆ ਵੀਰ ਮੇਰੇ ਦਾ। ਇਹ ਕੋਈ ਗੱਲ ਨਹੀਂ, ਅਸੀਂ YouTube ਤੇ ਪਾ ਦੇਣਾ ਵਾ, ਜਲਦੀ ਤੋਂ ਜਲਦੀ ਸੰਪਰਕ
ਚੋਰੀ ਹੋ ਗਿਆ।
ਜੇ ਕੋ ਹੋਊਗਾ ਤੇ
ਕਰੋ।
ਨਹੀਂ ਵੰਸ਼ ਇੱਥੇ ਵੱਡਾ ਵੱਡਾ ਲਿਖਾ ਦਈਏ, ਇਸ ਵਾਰੀ ਆਪ ਦੇ ਸਮਾਨ ਦੀ ਆਪ
ਲੱਭ ਲੂਗਾ।
ਆਪ ਜ਼ਿੰਮੇਵਾਰ।
ਜ਼ਿੰਮੇਵਾਰ।
ਇੱਥੇ ਇੱਥੇ ਇੱਕ ਹੋਰ ਹੀ ਚੀਜ਼ ਲਿਖਾਉਣੀ ਆ, ਫਜ਼ੂਲ ਬੈਠਣਾ ਸਖਤ ਮਨਾ ਹੈ।
ਉਹ ਦੱਸਾਂਗੇ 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 ਬਾਅਦ ਚ।
ਉਹਨਾਂ ਨੇ ਲਾ ਕੇ ਮੋਟਰਸਾਈਕਲ ਨੂੰ ਲਾ ਲੈਣਾ ਤੇਰਾ ਸ਼ੀਸ਼ਾ ਸਕੂਟਰੀ ਦਾ ਹੀ।
ਅਸੀਂ
ਇਹਦਾ ਸ਼ੀਸ਼ਾ ਕਿੰਨੇ ਕੀ ਕਰਨਾ ਦੱਸ ਬੰਦਾ ਪੁੱਛੇ।
ਚਲੋ ਕੋਈ ਨਹੀਂ, ਇਹੀ ਕੰਮ ਚੱਲਣਾ ਇੱਥੇ। ਚੱਲ ਫੜ ਸਕੂਟਰੀ, ਪਾਣੀ ਭਰ ਲਈਏ ਫਿਰ। ਹਾਂ ਉਹ ਨਾ ਬੱਬੇ, ਸਾਰਾ ਟੱਬਰ ਹੀ ਪੈ ਗਿਆ ਓਏ।
ਚਲੋ ਯਾਰ, ਚਮਚਾ ਦੇ ਹਿਸਾਬ ਨਾਲ ਪਾਉਣਾ।
ਮਾਂ ਕਬੱਡੀ ਹਰ ਗੱਲ ਕਬੱਡੀ ਪਲੇਅਰ ਕਬੱਡੀ ਪਲੇਅਰ
ਲੈ ਚਮਚਾ ਗਾ
ਚਮਚਾ ਹੈਗਾ ਵਾ।
ਕਬੱਡੀ ਕਬੱਡੀ ਪਲੇਅਰ ਹੈ।
ਕਿੱਥੇ ਆ?
ਪੰਜ ਚਮਚੇ ਫੜੀ ਅੰਦਰੋਂ।
ਲੂਣ ਮਾਮਾ ਸਾਰਾ ਵਿੱਚ ਪੈਣ ਨੂੰ
ਆ ਆਪਣਾ ਵੀ ਟਿਊਸ਼ਨ ਵਾਲੇ ਆ ਤੇ ਟਿਊਸ਼ਨ ਤੋਂ ਮੱਕ ਮਾਰ ਕੇ ਆਏ ਆ।
ਇੱਧਰ ਕਰੋ ਭਾਈ ਕਬੱਡੀ ਪਲੇਅਰ।
ਇੱਧਰ ਮੂੰਹ ਖਾ ਆਪਣਾ, ਇਹ ਕਲਿੱਪ ਤੇਰੇ ਬਾਪੂ ਨੂੰ ਜਾਊਗੀ। ਠੀਕ ਆ, ਮਨਜ਼ੂਰ ਆ?
ਓਕੇ।
ਓਕੇ।
ਬਾਕੀ ਸਕੂਲ ਵਾਲੇ
ਸਭ ਸਕੂਲ ਆ ਤੇ ਵੀ ਉੱਥੋਂ ਆਏ ਪੇਪਰ ਤੋਂ ਹੀ, ਇਹਨਾਂ ਦੀ ਗੱਲ ਕੋਈ ਕੁਆਂਟੀਟੀ ਦੇਖ ਲਓ ਤੁਸੀਂ।
ਬੜਾ ਵਾ, ਬੜਾ ਨਾ।
ਕਰ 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 ਵਿੱਚ ਪੰਜ ਘੋਲ ਤਾਂ ਸਹੀ ਹੈ।
ਦੋਵੇਂ ਸ਼ੈਫ ਆਪਣੇ ਦੇ ਪੂਰਾ ਕਲਾ ਆਪਣੀ ਵਿਖਾਉਣ।
ਨਮਕ ਕਰਛੀ ਪਾਤਾ, ਉਹ ਬੜਾ ਵਾ। ਥੋੜਾ ਜਿਹਾ ਹੋਰ ਵੱਧ ਉਹ ਵੀ- ਵੀਰ ਇਹਨੂੰ ਵੱਧ ਘੱਟ ਹੋਇਆ ਤੇ ਇਹਨੂੰ ਪੁੱਛਣਾ ਜੇ।
ਜ਼ਿਆਦਾ ਨਾ ਹੋ ਜੇ ਕਿਤੇ।
ਸੋਡਾ ਵੀ ਪਾਲਾ ਵਿੱਚ ਮਾਛਾ ਵਾਲੇ।
ਕਬੱਡੀ
ਲਾਗੇ ਤੇ ਲੱਗਣੀ ਹਲੇ।
ਲੈ ਹਲਦੀ ਹੁਣੇ ਪਾਣੀ ਸਾਲਿਆ ਘੋਲ ਕੇ ਤਾਂ ਪਾਉਣੀ ਸਾਲਿਆ, ਜਦੋਂ ਬਣ ਗਿਆ ਉਦੋਂ ਪਾਣੀ।
ਨਹੀਂ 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 ਨਹੀਂ, ਅਜੇ ਕੁੱਖ ਨਹੀਂ ਪਾਉਣਾ ਹੁਣ।
ਨਹੀਂ ਹੁਣ ਹੋਰ ਕੀ ਪਾਉਣਾ? ਮਿਰਚਾਂ ਮਿਰਚਾਂ।
ਬਸ।
ਥੋੜੇ ਦੇ ਸਾਫ ਕੋ
ਆਏ ਨੇ।
ਕੈਮਰਾ ਸਾਫ।
ਇੱਥੇ ਬੈਠ ਕੇ ਲੈ ਤੇਰੀ।
ਓਏ ਮੈਨੂੰ ਇਹ ਦੱਸੋ, ਹੁਣ ਖਾਣ ਵਾਸਤੇ ਕੋਈ ਪ੍ਰਬੰਧ ਕੀਤਾ? ਉਹਦੇ ਵਿੱਚ ਕੀ ਪ- ਮਤਲਬ ਕੋਈ ਖਾਣਾ ਕਿਹ ਚ ਬੁੱਕਾਂ ਚ
ਕੀ
ਨਹੀਂ ਉਹ ਨਹੀਂ ਉਹ ਬੱਬੀ ਕੋ ਡਿਸ਼ਾਂ ਮੰਗਾਈਆਂ, ਸਾਰਾ ਮੰਗਾਇਆ ਸਾਲਾ ਖਾਣਾ।
ਲੈਂਦੀਆਂ? ਕੈਟਰਿੰਗ ਆਉਣ ਲੱਗੀ,
ਕਿਹ ਚ ਖਾਣਾ?
ਪਤੀਲੇ 'ਚ ਮੂੰਹ ਮਾਰ
ਕੈਟਰਿੰਗ।
ਕਰਾਈ ਕਾਲੇ ਵਾਲੇ
ਉਂਗਲੀ ਵਾਲੇ ਦਾ ਵੀ
ਲੈ ਉਹਨੇ ਸਮਾਨ ਥਾਲੀਆਂ ਲੈ ਆਉਂਦੇ ਆ।
ਕੁੱਤੇ ਵਾਂਗੂ ਬੰਦੋ ਸਾਰੇ ਵੇਲੇ ਸੰਗਲੀ ਨਾਲ।
ਆ ਗਿਆ ਨਾ ਗੱਲ ਤੋਂ ਉੱਥੇ ਹੀ ਘੁੰਮ ਘੁਮਾ ਕੇ।
ਦੋਨੇ ਪਏ ਉੱਥੇ ਗੁਰਦਾ।
ਲਓ ਵੀ ਪੂਰੇ ਟੇਬਲ ਟੂਬਲ ਪੂਰੇ ਐ ਜਿੱਦਾਂ ਹੁੰਦੇ ਨਹੀਂ ਐ, ਉਹੀ ਫੀਲਿੰਗ ਆਉਂਦੀ। ਪੂਰਾ ਕੰਮ ਚੱਲ ਰਿਹਾ। ਕੋਕ ਕਿੱਥੇ ਗਈ ਮੇਰੀ? ਉਹ ਡਿੱਗ ਗਈ। ਚਲੋ ਕੋਈ ਨਹੀਂ, ਬਾਕੀ ਇੱਧਰ ਹੀ ਵੇਖੋ ਪੂਰਾ ਕੰਮ ਚੱਲਣ ਡਿਆ ਜੋਰਾਂ ਸ਼ੋਰਾਂ 'ਚ। ਕਿੱਦਾਂ ਦਾ ਬਣਿਆ ਓਏ ਦੱਸੋ?
ਮੈਂ ਤਾਂ ਮੈਂ ਤਾਂ
ਓਕੇ ਰਿਪੋਰਟ।
ਓਕੇ ਰਿਪੋਰਟ।
ਮੈਂ ਤਾਂ ਸੈਪ ਮੈਂ ਤਾਂ ਸੈਪਾਂ
ਆ ਸ਼ੈਫ ਸਾਡਾ ਪਾਸ ਆ ਯਾਰ, ਸੰਪਰਕ ਕਰੋ ਜੇ ਕਿਨੇ ਬਣਾਉਣਾ ਹੋਏ ਤੇ। ਆਪਣਾ ਨੰਬਰ ਦੱਸ ਦੀ, ਠੀਕ ਆ?
ਫਾਂਡੇ ਵੀ ਕੜੀ ਦੇ।
ਬਾਕੀ ਆ ਵੀ ਆ ਗਿਆ ਆਪਣਾ।
ਫਾਂਡਾ ਦਾ ਕਰਾਉਂ ਘਰ ਜਾ ਕੇ।
ਓਏ ਬਾਕੀ ਟਰੈਕਟਰ ਲਿਆਂਦਾ ਵੰਸ਼ ਨੇ, ਕਹਿੰਦਾ ਗਾਣੇ ਸ਼ਾਣੇ ਲਾਉਣੇ ਆ ਤੇ ਥੋੜਾ ਬਹੁਤਾ ਬਣ- ਬਣਾਉਣੇ ਆ ਮਾਹੌਲ।
ਸਿਮਰਨ ਨੂੰ ਫੋਨ ਦੇ ਮੇਰਾ ਇਹਨੂੰ ਕਹਿਣਾ ਹੈ।
ਹੂੰ ਉਹ ਰੁਕੀ, ਹੋਰ ਕਿੱਦਾਂ ਬਣਿਆ ਵਾ? ਤੂੰ ਤੇ ਮੇਨ ਬੰਦਾ ਸਾਡਾ। ਆ ਗਈ ਆ, ਮੂੰਹੋਂ ਬੋਲ।
ਹੱਥ ਪੂਰਾ ਹੱਥ।
ਆਏ ਓਏ ਬਾਜੀ ਕਿੱਦਾਂ ਦਾ ਬਣਿਆ ਜੇ?
ਵਾਹ, ਵੇਖ ਲੋ ਕਿਦਾਂ ਦਾ ਬਣਿਆ, ਉਂਗਲਾਂ ਚੱਟਣ ਡੇ ਆਪਾਂ ਵੀ।
ਪੂਰਾ ਆਨੰਦ ਵੱਜਾ, ਪੂਰਾ ਆਨੰਦ। ਬਾਕੀ ਆ ਹੁਣ ਜਾਣ ਲੱਗਿਆ ਸਫਾਈ ਵੀ ਕਰਕੇ ਜਾਵਾਂਗੇ। ਤੁਸੀਂ ਦੱਸੋ ਮੋਟੇ ਜੀ, ਆਨੰਦ ਵੱਜੇ ਵੇ?
ਆਨੰਦ ਵੱਜਾ।
ਆਨੰਦ ਹੀ ਤੇ ਵੱਜਣੇ ਤੁਹਾਨੂੰ ਪਤਾ ਫਿਰ ਹੈ
ਦੌੜਨ ਲੱਗਾ ਹੈਗਾ ਸਕੂਟਰੀ ਵੜ ਲਈ ਮੈਂ ਚੱਲਾਂ।
ਵੀ ਆਨੰਦ ਵੱਜ ਗਿਆ ਆਨੰਦ। ਬਾਕੀ ਰੌਣਕਾਂ ਪੂਰੀਆਂ ਲੱਗੀਆਂ ਵੇਖੋ। ਭੈਣ ਜੇ ਮਾੜੇ ਵਿਆਹ ਜਿੰਦੀ ਪਲੇਟ ਲਾਤੀ ਤੁਸੀਂ ਇੱਥੇ, ਇੱਕ ਇੱਕ ਬੰਦੇ ਨੇ ਤਿੰਨ ਤਿੰਨ ਚਾਰ ਚਾਰ ਲਾਈਆਂ।
ਚੈੱਕ ਕਰ ਇੱਧਰ, ਚੈੱਕ ਕਰਾ ਇੱਧਰ।
ਬਾਕੀ ਅਸੀਂ ਅ, ਕਈ ਸ਼ੋਟ ਵਿਖਾ ਨਹੀਂ ਸਕੇ ਕਿਉਂਕਿ ਉਹ ਥੋੜੇ ਜੇ ਜ਼ਿਆਦਾ ਧੱਕੜ ਸੀਗੇ।
ਜ਼ਿਆਦਾ ਤਕੜੀ।
ਹਾਂ, ਕੋਈ ਨਹੀਂ, ਵਿਖਾ ਦਿੰਨੇ ਵਿਖਾ ਦਿੰਨੇ ਪਹਿਲੀ ਵਾਰੀ।
ਪਹਿਲੀ ਵਾਰੀ ਤੁਹਾਡੇ ਕੁੱਤੇ ਨੂੰ ਬ੍ਰੈਡ ਪਏ ਸਾਲੇ ਖੋਸੀ ਬੜਾ ਵਾ।
ਤੇ ਬਾਕੀ ਰੌਣਕਾਂ ਪੂਰੀਆਂ ਲੱਗੀਆਂ ਏ। ਹਲੇ ਤੁਹਾਨੂੰ ਰਾਤ ਦੇ ਛੋੜ ਫੇਰ ਵਿਖਾ ਲਾਂਗੇ ਰਾਤੀ ਵੀ ਤਾਂ ਨਹੀਂਗਾ।
ਬੜਾ ਛੋੜ ਵਿਖਾ ਲਾਂਗੇ।
ਓ ਵੱਡੇ ਦੀ ਪਾਰਟੀ ਦਾ ਕਿੱਦਾਂ ਵਾ ਮਾਹੌਲ ਚੱਲ ਦੱਸੋ ਮਾੜਾ ਜਿਹਾ।
ਆ ਵੇਖੋ, ਵੱਡੇ ਦੀ ਪਹਿਲੀ ਪਾਰਟੀ ਹੁਣ ਹੋ ਗਈ ਤੇ ਬਾਕੀ ਆਪਾਂ ਹੁਣ ਕਰਨ ਲੱਗੇ ਸ਼ਾਮ ਨੂੰ।
ਹਾਂ ਚਲੋ ਜੀ, ਬਾਕੀ ਉਹ ਵੀ ਵਲੋਗ ਕੰਟੀਨਿਊ ਰਹੂਗਾ। ਬਾਕੀ ਇੱਧਰ ਦੇਖੋ ਪੀਂਦੇ ਨੇ ਲੋਕੀ, ਖਾਂਦੇ ਆ ਪੀਂਦੇ ਆ।
ਉਹ ਸਾਲੇ ਕੁੱਤੇ ਨੂੰ ਪਾਉਣ ਲੱਗਾ ਵਾ, ਹੁਣ ਲੱਗ ਜਾਊਗਾ ਕਾਹ।
ਕੁੱਤੇ ਨੂੰ ਕਾਹਤੇ ਪਾਉਣ ਡਿਆ ਲੈ।
ਸਾਲਾ ਗਲਾਸੀ ਚ।
ਲਓ ਵੀ ਜਿੱਦਾਂ ਕਿ ਤੁਹਾਨੂੰ ਦੱਸਿਆ ਸੀ ਵੀਰ ਦਾ Janamdin ਵਾ ਤੇ ਹੁਣ ਉਹ ਲੱਗੇ ਸੈਲੀਬ੍ਰੇਟ ਕਰਨ। ਲੈ ਤਿਆਰੀਆਂ ਪੂਰੀਆਂ ਚੱਲਣ ਡੀਆਂ। ਕਿੱਦਾਂ ਵੀਰ ਆਹ ਹੋਰ ਜੀ? ਮੈਂ ਕਿਹਾ ਵਲੋਗ ਫੇਰ ਵੀਰ ਦਾ ਬਣਾ ਹੀ ਲਈਏ। ਹੋ ਜਾਓ ਗਾੜੀ ਗਾੜੀ।
ਅੱਗੇ ਹੋ ਜਾਓ, ਅੱਗੇ ਅੱਗੇ ਉਹ ਚੱਲ ਉਧਰ ਹੀ ਬੈ ਕੇ ਰਹਿਣ ਦੇ, ਮੈਂ ਬਿਜ਼ੀ ਖਾਣ ਚ।
ਕਿੱਦਾਂ ਫਿਰ?
ਉਦਾਂ ਹੀ ਆ, ਕਿੱਦਾਂ ਤੈਨੂੰ ਛੱਡ ਕੇ ਆਏ ਮੁਲਕ।
ਹੋਰ ਜੀ ਵੀਰ ਜੀ ਠੀਕ ਠਾਕ ਜੇ?
ਚੈੱਕ ਕਰੋ,
ਆਹ ਤੇ ਵੀਰ ਆਪਣਾ ਤਰੱਕੀਆਂ ਚ ਰਹਿੰਦਾ ਵਾ।
ਨਾਲੇ ਨੇ ਫੋਨ ਹੀ ਪਾਵਰ ਆਫ ਕਰ ਲਿਆ।
ਬਾਕੀ ਆਹ ਵੀਰ ਆ ਗਿਆ ਆਪਣਾ ਰੈਪਰ।
ਰੈਪਰ ਆ ਗਿਆ ਜੀ।
ਉਹ ਦੋਵੇਂ ਇੱਕੋ ਜਿਹੇ ਹੋਏ। ਕੋਈ ਨੀ ਤੁਹਾਨੂੰ ਵਿਖਾਉਨੇ ਆ ਆਤ ਤਾਂ ਜਿਹੜੀ ਕਰਾਉਣੀ ਆ ਤੁਹਾਨੂੰ ਬਾਹਰ ਜਾ ਕੇ ਵਿਖਾਉਨੇ ਆ ਕਿੱਦਾਂ। ਹੋਰ ਬਾਜੀ ਜੀ ਠੀਕ ਠਾਕ ਜੇ?
ਬਾਹਰ ਜਾ ਕੇ
ਹਾਂਜੀ।
ਠੀਕ ਠਾਕ ਜੇ?
ਓਕੇ ਰਿਪੋਰਟ।
ਨਹੀਂ, ਚੜ੍ਹਦੀ ਕਲਾ ਚ ਰਹਿੰਦਾ।
ਚਲੋ ਫਿਰ।
ਮੁੱਠੀ ਲੱਕੜ ਦੀ।
ਲਓ ਵੀ ਜਿੱਦਾਂ ਤੁਹਾਨੂੰ ਦੱਸਿਆ ਹੈ ਭਰਾ ਆਪਣੇ ਦਾ Janamdin ਵੀਰ ਦਾ, ਹੁਣ ਪਾਰਟੀ ਹੁੰਦੀ ਜੋਰਾਂ ਸ਼ੋਰਾਂ 'ਚ।
ਆ ਵੀ ਆਉਣ ਲੱਗੀ ਵਾ ਵੀ ਵੱਡਾ। ਹਾਂ ਵਾਹ
ਕੋਈ ਨਹੀਂ, ਬਾਕੀ ਇਹਨੂੰ ਹੁਣ ਲਬੇੜਦੇ ਆ ਥੋੜੇ ਕੁ ਟਾਈਮ ਬਾਅਦ ਤੱਕ।
ਤੇ ਇਦਾਂ ਨਾ ਕਰੋ ਵੀਰ,
ਨਹੀਂ ਕੋਈ ਨਹੀਂ, ਉਹ ਵੇਖ ਲਾ ਅੱਜ ਫਿਰ ਅੱਜ ਫਿਰ ਲਬੇੜਨ ਦਾ ਵੀ ਕੱਟੀ ਕਟਾ ਕੱਢ ਹੀ ਦੇਣਾ ਵਾ।
ਚਲੋ ਜਿੱਦਾਂ ਤੁਹਾਡੀ ਮਰਜ਼ੀ।
ਹੈ ਓਏ ਪੰਚੇ, ਅੱਜ ਫਿਰ ਕੱਟੀ ਕਟਾ ਕੱਢ ਹੀ ਦੇਣਾ ਵਾ।
ਲੜਦਾ ਕੱਟੀ ਕਰਾਂ ਨਹੀਂ ਦੇਣਾ ਵਾ।
ਆਹ ਕੰਡਿਆ ਵਾ।
ਹਾਂ, ਮੰਮੀ ਤੈਨੂੰ ਦੇਣਾ ਵਾ ਜਾ ਕੇ।
ਲੋ ਵੀ ਉੱਥੇ ਕੇਕ ਕੱਟਿਆ ਨੀ ਕੈਫੇ 'ਚ, ਬਾਹਰ ਆ ਗਏ ਆ। ਆਹ ਲੋਕੇਸ਼ਨ ਸਾਡੇ ਇਸ ਲਾਗੇ ਕਲੋਨੀ ਬਣਦੀ ਆ, ਉੱਥੇ ਆ। ਇੱਥੇ ਕਿੱਦਣ ਆਵਾਂਗੇ ਫੋਟੋਆਂ ਫੋਟੋਆਂ ਖਿੱਚਣ। ਲੈ ਖਿੱਚਣ ਗਿਆ ਵਾ ਕਿੱਧਰ, ਸ਼ੂਟਿੰਗ ਪਹਿਲੇ ਹੁੰਦੀ ਆ ਆਪਣੇ ਕੀਰਤ ਵੀਰ ਹੁਣੀ ਤੇ ਪੂਰੇ ਜੋਰਾਂ ਸ਼ੋਰਾਂ ਜਿਹੜੇ। ਬਾਕੀ ਕੇਕ ਉੱਤੇ ਸਪੈਸ਼ਲ ਨਾਮ ਲਿਖਾਇਆ ਏ, ਤੇ ਕਮੈਂਟਾਂ 'ਚ ਦੱਸੋ ਕੀ ਲਿਖਿਆ ਹੋਊਗਾ ਇਹ। ਚੱਲ ਅਸੀਂ ਇਹਦੇ ਮੂੰਹ ਸੁਣਦੇ ਆਂ, ਦੱਸ ਕੀ ਲਿਖਿਆ ਓਏ?
ਬਾਚੀ ਬੋਏ।
ਬਾਚੀ ਬੋਏ।
ਉਹਦੀਆਂ ਬਾਚੀਆਂ ਦਿਖਾਓ ਇੱਕ ਦੀ।
ਮੋਟਰਸਾਈਕਲ ਵੀ ਲੈ ਪਿੱਛੇ, ਉਹ ਮੋਟਰਸਾਈਕਲ ਸਾਰੇ ਸਾਰੇ ਲਿਆ।
ਬਾਕੀ ਇਹ ਆਪਣਾ ਭਰਾ ਵਾ
ਆ ਵੀਰ ਬਰਥਡੇ ਬੋਏ ਤੇ ਦਿਖਾ ਦੋ।
ਵੱਡੇ ਬੋਏ ਬਹੁਤ ਮਾਂ ਸਿਰ ਦਾ ਵਿਖਾਉਣ ਡਏ ਅਸੀਂ,
ਆਹੋ, ਹਰ ਇੱਕ ਸੋਚ ਚ ਵੀਰ ਹੋਣਾ ਚਾਹੀਦਾ।
ਹਰ ਇੱਕ ਸ਼ੋਟ 'ਚ ਆਉਣਾ ਚਾਹੀਦਾ।
ਓਏ ਆ ਮੋਟਰਸਾਈਕਲ ਲਿਆ।
ਤੇ ਬਾਕੀ ਤੇ ਬਾਕੀ ਜੀ ਕਮੈਂਟ ਵਿੱਚ ਜਰੂਰ ਦੱਸਿਓ ਕਿ ਇਦਾਂ ਦੇ ਵਲੋਗ ਹੀ ਬਣਾਇਆ ਕਰੀਏ, ਜਿੱਦਾਂ ਆਪਾਂ ਡੇਲੀ ਲਾਈਫ ਵਿੱਚ School Toh ਜਿੱਦਾਂ ਆ ਗਏ ਉਹਦੇ ਵਿੱਚ ਹੀ ਪਾ ਦਿਆ ਕਰਨੇ ਸੀ Mehak Balaggan Vlogs ਦੇ ਵਿੱਚ।
ਡੰਡ ਮਾਰਾਂ ਹੁਣੇ ਗਿਣਨੀ।
ਬਾਕੀ ਅਸੀਂ ਮਹਿਕ ਨੂੰ ਪੂਰਾ ਮਿਸ ਕਰ ਰਹੇ ਹਾਂ, ਕੋਈ ਨਹੀਂ ਅਗਲੇ ਵਲੋਗਾਂ ਵਿੱਚ ਉਹ ਵੀ ਨਾਲ ਹੋਊਗਾ ਕਿਉਂਕਿ ਉਹ ਥੋੜਾ ਜਿਹਾ ਬਿਜ਼ੀ ਆ।
ਸਪੋਰਟ ਕਰਿਆ ਕਰੋ ਦੱਬ ਕੇ ਐ।
ਨਹੀਂ, ਹੁਣ ਨਹੀਂ ਆਪਾਂ ਉਹਦੀ।
ਤੇ ਬਾਕੀ ਸਾਰੇ ਮੇਰੇ ਭਰਾ ਵਲੋਗ ਨੂੰ ਸ਼ੇਅਰ ਜਰੂਰ ਕਰਿਓ। ਬਾਕੀ ਇੱਧਰ ਫੋਟੋਆਂ ਫੋਟੋਆਂ ਖਿੱਚਣ ਡੇ ਆ।
ਇਹ ਵੀ ਦੱਬ ਦਿਓ।
ਹਾਂਜੀ, ਬੈਲ ਬੈਲ ਸਾਲਿਓ ਕਿਹੜਾ ਸੀ, ਬੈਲ ਆਈਕਨ ਨੂੰ ਜਰੂਰ ਦੱਬਿਓ।
ਬੱਬੂ ਓਏ, ਬੱਬੂ ਆ ਯਾਰ, ਕੱਪੜੀ ਕੇ ਮੰਨਿਆ ਕਰ।
ਤੇ ਬਾਕੀ
ਉਹ ਮੰਨਿਆ ਕਰ ਆ ਵਾਲਿਆ ਭਾਈ।
ਹੋਰ ਬਾਤ ਜੀ, ਮੈਂ ਕਹਿਣਾ, ਮੈਂ ਕਮੈਂਟਾਂ ਵਿੱਚ ਤੁਸੀਂ ਦੱਸਿਓ ਕਿ ਇਦਾਂ ਦੇ ਵਲੋਗ ਹੀ ਬਣਾਇਆ ਕਰੀਏ, ਜਿੱਦਾਂ ਆਪਾਂ ਸਕੂਲੋਂ ਆ ਕੇ ਹਨਾ ਫੰਕਸ਼ਨ ਦੇ।
ਵਧੀਆ ਜੀ ਵਧੀਆ। ਹੂੰ, ਕੋਈ ਨਹੀਂ, ਸੱਦ ਲਾਂਗੇ ਬੰਦੇ।
ਕੀ ਸੱਦ ਲਾਂਗੇ ਭਰਾ? ਕੀ ਹੋ ਗਿਆ ਈ? ਮੈਂ ਕਿਹਾ ਵਾ, ਮੈਂ ਕਿਹਾ ਇਦਾਂ ਦੇ ਵਲੋਗ ਬਣਾਇਆ ਕਰੀਏ, ਕਮੈਂਟਾਂ ਦੱਸੋ। ਆਂਦਾ ਕੋਈ ਨਹੀਂ, ਸੱਦ ਲਾਂਗੇ ਬੰਦੇ।
ਹਾਂਜੀ, ਸਭ ਬਣਾਇਆ ਕਰਾਂਗੇ।
ਕੀ ਠੀਕ ਜੇ ਤੇ ਵੀਰ ਪੀਜੇ ਖਾਦੇ ਸੀ, ਕੀ ਹੋ ਗਿਆ ਵਾ? ਸਵੇਰ ਦਾ ਕਿਸ ਤੇ ਨਹੀਂ ਹੋ ਗਿਆ? ਚਲਾਓ ਯਾਰ, ਕੱਟੀਏ ਕੇਕ ਫਿਰ। ਨਾ ਚੈੱਕ ਕਰੀ ਕਿਹੜਾ ਖਾਇਆ ਵਾ। ਤੇ ਬਾਕੀ ਕੋਈ ਨਹੀਂ, ਹੁਣ
ਉਹ ਯਾਰ ਫੋਟੋ ਨਹੀਂ ਵਧੀਆ ਹੁੰਦੀ, ਉਦੋਂ ਦੀ ਖਿੱਚੀ ਜਾਣ ਡੇ ਆ।
ਫੇਰ ਖਿੱਚ ਲਾਂਗੇ ਆ ਕੇ। ਹੋਰ ਵੰਸ਼ ਜੀ, ਠੀਕ ਠਾਕ ਜੇ?
ਓਕੇ ਓਕੇ, ਕੱਟੀਏ ਯਾਰ ਹੁਣ।
ਜਾਓ ਕੱਟੋ ਕੇਕ।
ਮੰਨਿਆ ਕਰ ਓਏ ਬਾਏ। ਓਏ ਕੱਟ ਯਾਰ ਓਏ ਓਏ।
ਚਲੋ।
ਉਹਦਾ ਉਹਨੂੰ ਫੜਾ ਕਰ ਤੇ ਮੇਰੇ ਕਿਵੇਂ ਇੰਨਾ ਵਾ।
ਕੰਮ ਤੇ ਹੁਣ ਹੋਣਾ ਅਸਲੀ।
ਇੱਥੇ ਖੜੀ ਹੁੰਦਾ ਵਾ, ਅੱਗ ਕਹਿਣ ਡਿਆ ਵਾ, ਓਏ ਅੱਗ ਕਹਿਣ ਡਿਆ ਵਾ।
ਦਿਲਾਂ ਤੇ ਸਪਰੇਅ ਪਾ ਲਓ।
ਕੱਟ ਕੱਟ
ਆ ਫੜ, ਕਰ ਦੇ, ਫੜ ਲਾ ਓਏ ਦਿਲ ਕ- ਕੱਟਣਾ ਯਾਰ, ਕੱਟਣਾ।
ਕੱਟ ਕੱਟ।
ਮਾਮਾ ਠੰਡ ਬੜੀ, ਨਹਾਉਣਾ ਪੈਣਾ ਅਗਲੇ ਨੂੰ।
Happy birthday to you, happy birthday to you. ਕਿੱਥੇ ਆਲਾ, ਕਿੱਥੇ ਆਲਾ, ਕਿੱਥੇ ਆਲਾ? ਕੀ ਹੋ ਗਿਆ, ਕੀ ਹੋ ਗਿਆ? ਕੁੱਖ ਨਹੀਂ ਆ, ਕੁੱਖ ਨਹੀਂ ਆ। ਹਲੇ ਤੇ ਹੋਣਾ ਵਾ। ਇੱਧਰ ਆ, ਇੱਧਰ ਆ। ਓ ਆ ਯਾਰ ਪੰਮੂ ਬਕਸ ਯਾ ਯਾਰ। ਉਹ ਲੈ।
ਆ ਹੁੱਦੂ ਕੰਮ ਨਾਲ
ਬਾਕੀ ਯਾਰ ਪਾਣੀ ਵੀ ਤੁਹਾਨੂੰ ਬੜਾ ਜ਼ਰੂਰੀ ਹੁੰਦਾ ਵਾ। ਓਏ ਉਹ ਉਧਰ ਬੰਦੇ ਖੁੱਲ ਗਿਆ। ਓ ਜਾ, ਓ ਯਾ ਕਰੈਕ ਜਾ। ਮੇਰੇ ਤੇ ਨਹੀਂ ਵੇਲਾ ਸਿਮਰਨ। ਲੋ ਵੀ, ਉਹ ਵੇਖੋ, ਉਹ ਵੇਖੋ ਧਿਆਨ ਨਾਲ। ਓਏ ਕਿੱਧਰ ਸਾਰੇ ਭੱਜਣ? ਉਹ ਫੜ ਫੜ ਬਾਜ ਨੂੰ ਫੜ। ਇੱਥੇ ਪਾ, ਇੱਥੇ ਪਾ। ਉਹ ਜਾ ਬਾਂਦਰਾ ਬਾਜ ਦੇ। ਚਲੋ ਆਜੋ।
ਤੇਰੇ ਵੀ ਪਾਉਣੀ ਆ।
ਮੇਰੇ ਨਹੀਂ ਪੈਣੀ ਚਾਹੀਦੀ।
ਮਾੜੀ ਮਾੜੀ ਬ్రో, ਮਾੜੀ ਜੀ ਫੇਰ।
ਚੱਲ ਰੁਕ ਜਾ। ਪਾਲਾ ਫੱਟੇ ਦਾ ਡਰ ਵੇਖੋ।
ਉਹ ਫੜਿਆ।
ਚੱਲ ਪਾਲਾ, ਆਪੇ ਪਾਲਾ। ਲੈ ਆ ਲੈ, ਥੋੜੀ ਜਿਹੀ ਪਾਲਾ। ਉਹ ਸਾਲੇ ਆਪ ਚ ਡੇ।
ਆਜੋ ਆਜੋ, ਉਹ ਟੈਕ ਕਰੀ ਜਾਂਦਾ ਤੇ ਆਜੋ। ਬਾਤ ਨਹੀਂ ਪਈ ਸਾਲਿਆ।
ਪੈਰ ਵੱਜਾ ਹੀ। ਚੱਲ ਵਧੀਆ ਆ।
ਚੱਲ ਟੋਟਾ ਸਾਲਾ ਨੇ ਫੜਿਆ।
ਜੇ ਮੇਰੇ ਵੱਜ ਗਿਆ ਵੇਲਾ ਵੱਟਾ।
ਛਿੱਲਿਆ ਗਿਆ ਈ।
ਉਹ ਬਾਤ ਨਹੀਂ ਪਈ ਮਾਰਿਓ।
ਵਾਦੇ ਵਾਦੇ।
ਸਾਜ ਆ ਫੜ।
ਹੁਣ ਇਹਨਾਂ ਨੇ ਹੱਥ ਤੇ ਮੰਨਣਾ।
ਇਹ ਫੜਾਈ ਦੇ ਦੇ।
ਬਾਜ ਪਾਓ।
ਉਹ ਤੂੰ ਹੀ
ਸਾਲੇ ਨੇ ਅੱਗੇ ਤਾਂ ਪਾਈ ਹੋਣੀ।
ਓਏ ਵੱਡੇ ਮੈਦਾਨ ਲੱਗਣ ਡਿਆ। ਓ ਜਾ ਓਏ ਦੱਦੂ।
ਸਾਲਾ ਕੀ ਕਹਿਣਾ ਕੁੱਟਿਆ ਵਾ।
ਓਏ ਓ ਤੇਰੀ। ਓ ਆਹ ਜੀ ਅਸੀਂ ਸਵੇਰੇ ਨਹੀਂ ਵਿਖਾਉਂਦੇ ਤੁਹਾਨੂੰ।
ਬੜਾ ਪੀ ਆਈ ਫਿਰ ਆਪ ਨਵੀਂ ਕੋਟੀ ਚ ਖਣਾ ਵੜਤੀ ਸਾਲੇ ਨੇ।
ਹਾਲੇ ਤੇਰੇ ਕੱਪੜਾ ਵੀ ਨਹੀਂ ਆ ਤੇਰੀ ਮਾਂ ਨੂੰ ਆ ਆਏ ਵੀ ਮਾਂ।
ਆਹ ਸਭ ਅਸੀਂ ਸਵੇਰੇ ਨਹੀਂ ਵਿਖਾਉਂਦੇ।
ਯਾਰ ਤਾਂ ਹੋਈਏ ਤੇ ਯਾਰ ਚੱਲੀਏ ਘਰ ਨੂੰ ਯਾਰ, ਚੱਲੀਏ ਯਾਰ।
ਕੋਟੀ ਗੰਦੀ ਕਰਾ ਲਈ ਨਾਲੇ ਨਵੀਂ।
ਵਾਲਾ ਵਾਲਾ ਫੜੋ ਇਹਨੂੰ, ਫੜੋ ਇਹਨੂੰ, ਫੜੋ। ਸਪਰੇਅ ਹੈਗੀ ਆ ਵਾਲੇ ਨੂੰ।
ਕੇਕ ਦਾ ਸਵਾਦ ਹੀ ਮਾਰਤਾ ਸਾਰੇ ਮੂੰਹ ਚ ਪਾ।
ਲੱਗ ਗਿਆ ਫੇਰ ਇਦਾਂ।